ਜਿੰਨੇ ਦੁਕਾਨਦਾਰ ਨੇ, ਜਿੰਨੇ ਵੀ ਦਿਹਾੜੀਦਾਰ ਬੰਦੇ ਨੇ, ਸਾਰਿਆਂ ਦੇ ਵਿਰੋਧ ਚ ਨੀਤੀਆਂ ਨੇ ਇਹਨਾਂ ਦੀਆਂ। ਤੁਸੀਂ ਮਾੜਾ ਜਿਹਾ ਘੋਖ ਕਰਕੇ ਦੇਖੋ, ਕਿਉਂਕਿ ਹੁਣ 26 ਮੰਡੀਆਂ ਜਿਹੜੀਆਂ ਇੱਥੇ ਸਾਡੇ ਸਰਕਾਰੀ ਖਰੀਦ ਉਹਨਾਂ ਨੇ ਬੰਦ ਕਰਤੀ ਸੀ, ਆਪਾਂ ਨੇ ਡੰਡੇ ਨਾਲ ਉਹਨਾਂ ਨੂੰ ਦੁਬਾਰੇ ਚਾਲੂ ਕਰਾਈ ਹੈ। ਸਾਰਿਆਂ ਤੋਂ ਵੱਧ ਜਿਹੜੀ ਮਾਰ ਪੈਣੀ ਹੈ ਮਜ਼ਦੂਰ ਤੇ ਪੈਣੀ ਹੈ, ਪਰ ਸਮਝਦੇ ਨਹੀਂ ਕਿੰਨੇ ਮਜ਼ਦੂਰ ਨੇ ਜਿਹੜੇ ਇੱਥੇ ਛਾਣ ਛਣਾਈ ਕਰਨਗੇ, ਲਾਹ ਲਹਾਈ ਕਰਨਗੇ ਫਸਲ ਦੀ, ਤੇ ਕਿੰਨੇ ਟਰੱਕ ਨੇ ਜਿਨ੍ਹਾਂ ਦੀ ਕਾਰੋਬਾਰ ਖੜੂਗਾ। ਸਿੱਧਾ ਜਿਹੜੇ ਉਹਨਾਂ ਦੇ ਸੀਲੋ ਗੋਡਾਊਨਾਂ 'ਚ ਜਿਹੜਾ ਸਾਡੀ ਕਣਕ ਹੈ ਜਾਂ ਸਾਡੀ ਜੀਰੀ ਹੈ, ਸਿੱਧੀ ਜਾਊਗੀ। ਭਰਾਵੋ, ਬਹੁਤ ਘਾਤਕ ਨੇ ਜਿੰਨੇ ਵੀ ਮਹਿਕਮੇ ਨੇ, ਆਹ ਪੁਲਿਸ ਮਹਿਕਮਾ ਹੈ, ਇਹ ਸਾਡੇ ਤੇ ਡੰਡੇ ਚਲਾਉਂਦੇ ਨੇ। ਵਿੱਚ ਅਫਸਰ ਹੈਗੇ ਜਿਹੜੇ ਥੋੜ੍ਹੇ ਜਿਹੇ ਗਲਤ ਚੱਲਦੇ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਕਹਿ ਲਓ, ਭਾਵੇਂ ਉਹਨਾਂ ਨੂੰ ਬੇਨਤੀ ਕਹਿ ਲਓ, ਕਰਦੇ ਹਾਂ ਵੀ ਭਰਾਵੋ, ਤੁਹਾਡੇ ਘਰਾਂ ਨੂੰ ਵੀ ਅੱਗ ਲੱਗੂਗੀ। ਤੁਸੀਂ ਸੋਚੋ ਇਹ ਗੱਲਾਂ ਨੂੰ, ਤੁਹਾਡੇ ਘਰਾਂ ਨੂੰ ਵੀ, ਤੁਸੀਂ ਵੀ ਸਾਡੇ ਘਰਾਂ 'ਚੋਂ, ਗਰੀਬ ਘਰਾਂ 'ਚੋਂ, ਪਿੰਡਾਂ 'ਚੋਂ ਆ, ਕੋਈ ਮਜ਼ਦੂਰਾਂ ਦਾ ਬੱਚਾ, ਕੋਈ ਕਿਸਾਨ ਦਾ ਬੱਚਾ, ਇਸ ਤਰ੍ਹਾਂ ਕਰਕੇ ਤੁਹਾਡੇ ਤੱਕ ਆਂਚ ਇਹ ਆਉਣੀ ਆਉਣੀ ਹੈ। ਸੋ ਅਸੀਂ ਕਿਹੜਾ ਆਪਦੇ ਘਰ ਵਾਸਤੇ ਲੜ ਰਹੇ ਹਾਂ, ਅਸੀਂ ਵੀ ਆਪਣੇ ਪੰਜਾਬ ਵਾਸਤੇ ਲੜ ਰਹੇ ਹਾਂ। ਕੋਈ ਵੀ ਸਰਕਾਰੀ, ਕੋਈ ਵੀ ਪੋਲੀਟੀਕਲ ਜਿਹੜੀ ਪਾਰਟੀ ਹੈ, ਉਹ ਤੁਹਾਡੇ ਪੰਜਾਬ ਦੇ ਹੱਕ 'ਚ ਨਹੀਂ ਭੁਗਤਦੀ। ਇਹ ਤਾਂ ਸਾਡੀ ਦੁਸ਼ਮਣ ਪਾਰਟੀ ਹੈ ਜਿਹੜੀ ਬੀਜੇਪੀ ਹੈ, ਕਿਉਂਕਿ ਇਹ ਜੜ੍ਹਾਂ ਪੱਟਣ ਤੇ ਲੱਗੀ ਹੋਈ ਹੈ ਸਾਡੀਆਂ ਕਲਚਰ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਾਡੇ ਜਿਹੜੀ ਮੜਕ ਨਾਲ ਅਸੀਂ ਜ਼ਿੰਦਗੀ ਜਿਉਂਦੇ ਭਰਾਵੋ, ਉਹ ਸਾਤੋਂ ਖੋਹਣ ਲੱਗੀ ਆ ਇਹ। ਇਹਨਾਂ ਦਾ ਮਕਸਦ ਇਹ ਹੈ ਵੀ ਇਹ ਪੰਜਾਬੀ ਲੋਕ ਨੇ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਨੇ, ਪਰ ਉਹ ਗੁਰੂ ਦੀ ਸਿੱਖਿਆ ਲੈ ਕੇ ਉਹ ਜਿਹੜਾ ਅਣਖ ਨਾਲ ਜਿਉਂਦੇ ਨੇ, ਪਰ ਉਹ ਜਿਹੜੀ ਅਣਖ ਤੇ ਸੱਟ ਮਾਰਨ ਤੇ ਇਹ ਬੀਜੇਪੀ ਖਤਮ ਕਰਨ ਲੱਗੀ ਆ। ਆਹ ਜਿਹੜੇ ਗੱਦਾਰ ਲੋਕ ਨੇ, ਕੱਲ੍ਹ ਕਾਂਗਰਸ ਤੇ ਇਹੀ ਨੀਤੀਆਂ ਨੂੰ ਇਹ ਕਹਿੰਦੇ ਤੇ ਵੀ ਇਹ ਮੋਦੀ ਆ ਬਹੁਤ ਗਲਤ ਕੰਮ ਕਰ ਰਿਹਾ, ਪਰ ਅੱਜ ਭਰਾਵੋ ਇਹ ਆਪ ਉਹਨਾਂ ਦੇ ਵਿੱਚ ਕਿਉਂ? ਕਿਉਂਕਿ ਸਾਰਿਆਂ ਦੇ ਭਰਾਵੋ ਘਪਲੇ ਕੀਤੇ ਹੋਏ ਨੇ, ਵੱਡੇ ਵੱਡੇ ਘਪਲੇ ਕਰਕੇ ਉਹ ਵੀ ਮੋਦੀ ਉਹਨਾਂ ਦੀ ਬਾਂਹ ਨੂੰ ਗੇੜਾ ਦੇ ਦਿੰਦਾ ਵੀ ਇੱਧਰ ਆ ਜਾ, ਨਹੀਂ ਤੈਨੂੰ ਈਡੀ, ਤੈਨੂੰ ਜਿਹੜੀ ਹੈਗੀ ਆਪਣੀ ਜਾਂਚ ਏਜੰਸੀਆਂ ਨੇ ਉਹਨਾਂ ਦੇ ਹਵਾਲੇ ਕਰਕੇ ਤੁਸੀਂ, ਕਿਉਂਕਿ ਕਾਣੇ ਹੈਗੇ ਨੇ। ਸੋ ਭਰਾਵੋ, ਸਾਨੂੰ ਸੋਚਣ ਦੀ ਲੋੜ ਹੈ। ਇਸ ਕਰਕੇ ਇਹ ਨਾ ਸੋਚੋ ਵੀ ਇਕੱਲਾ ਇਹ ਕਿਸਾਨਾਂ ਦਾ ਪ੍ਰੋਟੈਸਟ ਹੈ, ਇਹ ਸਾਰੇ ਵਰਗ ਨੂੰ ਜਿਹੜਾ ਪ੍ਰਭਾਵਿਤ ਕਰੂਗਾ। ਸੋ ਆਪਾਂ ਇੱਕ ਦੋ ਨਾਅਰੇ ਲਾਵਾਂਗੇ, ਉਸ ਤੋਂ ਬਾਅਦ ਅਗਲਾ ਬੁਲਾਰਾ ਬੋਲੂਗਾ। ਨਿਕਲਣ ਦੀ ਵੀ ਤਿਆਰੀ ਹੈ ਜਿਹੜੀ ਇੱਥੋਂ ਵਾਪਸ ਜਾਊਗੀ ਰਾਣੀ। ਆਪਾਂ ਨੇ ਚੌਕਸ ਹੋ ਕੇ ਬਹੁਤ ਜ਼ਾਬਤੇ 'ਚ ਰਹਿ ਕੇ ਕੋਈ ਆਪਾਂ ਨੇ ਹੁੜੱਲਬਾਜ਼ੀ ਨਹੀਂ ਕਰਨੀ, ਕੋਈ ਧੱਕਾ ਨਹੀਂ ਕਰਨਾ। ਆਪਾਂ ਨੇ ਇੱਕ ਦਿਖਾਉਣਾ ਹੈ ਵੀ ਲੋਕ ਤੇਰੇ ਹੱਕ 'ਚ ਨੇ, ਕਿੰਨੇ ਕੁ ਤੇਰੇ ਵਿਰੋਧ 'ਚ ਨੇ, ਕਿਉਂਕਿ ਕਿਸਾਨਾਂ ਦਾ ਇੱਕ ਵੀ ਬਿਆਨ ਇਹਨਾਂ ਨੇ ਦਿੱਤਾ ਹੋਵੇ ਵੀ ਤੁਸੀਂ ਆ ਜਿਹੜਾ ਖਨੌਰੀ ਬਾਰਡਰ ਤੇ ਬੈਠੇ ਨੇ, ਸੰਭੂ ਬਾਰਡਰ ਤੇ ਬੈਠੇ ਨੇ, ਸਾਡੇ ਜਿਹੜੇ ਭਰਾ ਨੇ, ਸਾਡੇ ਬੱਚੇ ਨੇ ਉੱਥੇ ਮਾਰੇ ਗਏ ਨੇ ਇਹਨਾਂ ਦੀਆਂ ਗੋਲੀਆਂ ਨਾਲ, ਉਹਨਾਂ ਦੇ ਵਿਰੋਧ 'ਚ ਇੱਕ ਵੀ ਬਿਆਨ ਨਹੀਂ ਦਿੱਤਾ। ਪਰ ਇਹਨਾਂ ਨੂੰ ਚਾਹੀਦੇ ਨੇ ਅੱਗੇ ਕੁਰਸੀਆਂ ਭਰਾ ਦਿਓ, ਤੁਸੀਂ ਮਰਦੇ ਹੋ, ਰਹਿੰਦੇ ਹੋ, ਇਹਨਾਂ ਨੂੰ ਕੋਈ ਮਤਲਬ ਨਹੀਂ ਇਹਨਾਂ ਗੱਲਾਂ ਦਾ। ਸੋ ਮੇਰੀ ਬੇਨਤੀ ਹੈ, ਇਹਨਾਂ ਦੀਆਂ ਚਾਲਾਂ 'ਚ ਨਾ ਆਓ। ਆ ਹੁਣ ਕਈ ਪਤਾ ਨਹੀਂ ਦਾ ਖਾਣ ਦੇ ਮਾਰੇ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਕਿਉਂਕਿ ਮਾੜਾ ਜਿਹਾ ਹੱਥ ਮਿਲਾ ਦੇ ਨੇ ਵੋਟਾਂ ਤੋਂ ਪਹਿਲਾਂ ਇਹ, ਉਸ ਕਰਕੇ ਇਹ ਨਾ ਸੋਚਣ।
ਨਾਰੇ ਲਵਾਇਓ ਜੀ, ਨਾਰੇ ਲਵਾਇਓ, ਨਾਰੇ ਲਵਾਓ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਣੀ ਪਰਨੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਰਨੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਰਨੀਤ ਕੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ, ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪਾਂ ਪੁਲਿਸ ਭਰਾ ਨੂੰ ਦੱਸਣਾ ਚਾਹੁੰਦੇ ਹਾਂ, ਸ਼ਾਇਦ ਪੜ੍ਹੇ ਲਿਖੇ ਨੇ, ਸਾਰਾ ਕੁਝ ਪਤਾ ਹੀ ਹੈ ਇਹਨਾਂ ਨੂੰ। ਜਿਹੜੀ ਪਹਿਲਾਂ ਫੌਜ ਨਾਲ ਹੋਈ ਹੈ, ਆਪਣੀ ਫੌਜ ਦੀ ਨੌਕਰੀ ਹੁੰਦੀ ਸੀ ਤੇ ਫੌਜ ਦੀ ਨੌਕਰੀ ਉਹ ਇਹਨਾਂ ਖਤਮ ਕਰਤੀ ਬੀਜੇਪੀ ਸਰਕਾਰ ਨੇ। ਤੇ ਪੰਜਾਬ ਦੇ ਵਿੱਚ ਜਦੋਂ ਆ ਗਈ ਤੇ ਪੁਲਿਸ ਨਾਲ ਵੀ ਇਹੀ ਕੁਝ ਹੋਣਾ ਹੈ। ਅੱਜ ਉਹ ਸਾਡੇ ਨਾਲ ਧੱਕਾ ਕਰਦੇ ਨੇ, ਸਾਡੇ ਭਰਾ ਨੇ, ਪਰ ਉਹ ਪੁਲਿਸ ਨਾਲ ਵੀ ਇਹੀ ਕੁਝ ਹੋਣਾ ਹੈ। ਜੋ ਸਾਡੀ ਆਪਣੇ ਸੈਂਟਰ ਦੀ ਸਰਕਾਰ ਸੀ ਇਹ, ਤੇ ਆਪਣੀ ਫੌਜ ਦੀ ਜਿਹੜੀ ਨੌਕਰੀ ਹੈ, ਉਹ 4 ਸਾਲਾਂ ਦੀ ਫੌਜ ਦੀ ਨੌਕਰੀ ਕਰਤੀ। ਬਾਅਦ ਚ ਵੇਖ ਲਓ 4 ਸਾਲਾਂ ਚੋਂ ਕੀ ਮੁਲਾਜ਼ਮ ਕਰੂਗਾ, ਕੀ ਆਪਣੇ ਘਰ ਲਈ ਕਰੂਗਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਸਾਡਾ ਸਾਥ ਦੇਣ ਕਰਨਾ। ਬਾਕੀ ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਾਣੀ ਪਰਨੀਤ ਕੌਰ ਮੁਰਦਾਬਾਦ। ਰਾਣੀ ਪਰਨੀਤ ਕੌਰ ਮੁਰਦਾਬਾਦ।